ਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਹੂੰ ਕੀ ਕਰਨਾ, ਪ੍ਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ ਰੱਖੇ। ਅੱਜ ਗੁਰਦੁਆਰਾ ਸਾਹਿਬ ਸੀਗੇ, ਕਥਾਵਾਚਕ ਆਏ ਸੀ ਤਲਵੰਡੀ ਦਮਦਮਾ ਸਾਹਿਬ ਤੋਂ, ਤਖਤ ਹੈ ਸਿੱਖ ਧਰਮ ਦਾ ਨਾ, ਪੰਜਵਾਂ ਤਖਤ ਹੈ, ਉੱਥੋਂ ਆਏ ਸੀ ਵੀਰ ਜੀ। ਉਹ ਫਿਰ ਹੈ ਉਹ ਵਿਚਾਰੇ ਉੱਧਰ ਹੈ, ਝੁਨੀਰ ਕੋਲੇ ਆ, ਹਰਿਆਣੇ ਦੇ ਨਾਲ ਹੀ, ਸਰਸੇ ਨਾਲ ਲੱਗ ਜਾਂਦਾ। ਉਹ ਫਿਰ ਮਨ ਦੇ ਵਿੱਚ ਨਾ ਸੀਗੀ, ਖੈਰ ਸੀ ਵੀ ਪਿਆਰਿਆਂ ਨੂੰ ਵੀ ਗੁਰੂ ਗੁਰੂ ਦੇ ਪਿਆਰੇ ਉਹਨਾਂ ਨੂੰ ਪ੍ਰਸ਼ਾਦਾ ਛਕਾਈਏ, ਕੋਈ ਸੁੱਖ ਸੁੱਖੀ ਸੀ, ਸੁੱਖ ਸੁੱਖੀ ਸਮਝ ਲਓ, ਮਨ 'ਚ ਸੋਚੇ ਸੀ। ਚਲੋ ਉਹਨਾਂ ਨੂੰ ਫਿਰ ਲੈ ਕੇ ਆਈ ਹਾਂ, ਇੱਕ ਨਾਲ ਹੋਰ ਹੈ ਬਾਬਾ ਜੀ ਗਿਆਨੀ। ਫਿਰ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਕਿ ਫਟਾਫਟ ਤਿਆਰ ਕੀਤਾ ਅਤੇ ਨੌ ਵਜੇ ਦੇ ਅੰਦਰ ਤਿਆਰ, ਸਾਢੇ ਨੌ ਨੂੰ ਪ੍ਰਸ਼ਾਦਾ ਤਿਆਰ ਕਰਤਾ, ਛਕਾ ਤਾ। ਹੁਣ ਪ੍ਰਸ਼ਾਦਾ ਉਹਨਾਂ ਨੇ ਛਕ ਲਿਆ, ਠੀਕ ਹੈ। ਹੁਣ ਆਪਾਂ ਕਰਦੇ ਹਾਂ ਰਸੋਈ ਸਾਫ਼। ਅਤੇ ਵੀ ਬੜੀ ਖੁਸ਼ੀ ਹੋਈ ਵੀ ਐਂ ਸੀਗਾ ਵੀ ਪ੍ਰਸ਼ਾਦਾ ਛਕਾਈਏ ਕਿਸੇ ਨੂੰ, ਹੈ ਨਾ, ਗੁਰੂ ਦੇ ਸਿੱਖ ਨੂੰ। ਚਲੋ ਵੈਸੇ ਗਰੀਬ ਨੂੰ ਤਾਂ ਆਪਾਂ ਖਵਾਉਂਦੇ, ਹੁਣ ਮੈਂ ਤਾਂ ਡੋਗੀਆਂ ਦੀ ਬਥੇਰੀ ਸੇਵਾ ਕਰਦੀ ਹਾਂ, ਆਪਾਂ ਇਹ ਨਹੀਂ ਕਹਿੰਦੇ ਮੈਂ ਕਰਦੀ ਹਾਂ, ਪਰਮਾਤਮਾ ਕਰਾਉਂਦਾ ਹੈ ਤਾਂ ਇਹ ਵਧੀਆ ਕਿਰਪਾ ਹੈ, ਕੋਈ ਗੱਲ ਨਹੀਂ, ਬਸ ਸਰੀਰਕ ਤੰਦਰੁਸਤੀ ਹੋਵੇ ਫਿਰ ਕੋਈ ਚੱਕਰ ਨਹੀਂ ਕੋਈ ਵੀ ਚੀਜ਼ ਦਾ। ਉਹਨਾਂ ਨੇ ਛਕ ਲਿਆ। ਮੈਂ ਸਬਜ਼ੀ ਬਣਾਈ ਸੀ, ਦਾਲ ਸੀਗੀ, ਨਾਲ ਆਲੂ ਗੋਭੀ ਦੀ ਸਬਜ਼ੀ ਸੀ, ਰਾਇਤਾ ਸੀ, ਬਣਾ ਲਿਆ। ਚਲੋ ਜੀ, ਵਧੀਆ ਖੁਸ਼ ਹੋ ਕੇ ਪ੍ਰਸ਼ਾਦਾ ਛਕਿਆ। ਚਲੋ ਪਰਮਾਤਮਾ ਕਿਰਪਾ ਰੱਖੇ, ਆਪਾਂ ਗੁਰੂ ਦੇ ਸਿੱਖ ਹਾਂ, ਗੁਰੂ ਨੇ ਬਖਸ਼ਿਸ਼ ਕੀਤੀ ਹੋਈ ਹੈ ਲੰਗਰ ਦੀ ਆਪਾਂ, ਹੈ ਨਾ। ਮੇਰੇ ਤਾਂ ਨਾ ਬੇਟਾ ਸੀ, ਬੇਟੇ ਦੋਸਤ ਆ ਜਾਂਦੇ ਸੀ ਪੰਜ ਪੰਜ ਛੇ ਛੇ, ਆਪਾਂ ਤਾਂ ਕਦੇ ਉਹਨਾਂ ਤੋਂ ਵੀ ਨਹੀਂ ਸੀ। ਮੈਂ ਔਖੀ ਤਾਂ ਹੁੰਦੀ ਸੀਗੀ ਕਿਉਂਕਿ ਮੈਂ ਉਦੋਂ ਬਿਮਾਰ ਨੂੰ ਜ਼ਿਆਦਾ ਰਹਿੰਦੀ ਸੀ। ਉਹ ਤੋਂ ਬਾਅਦ ਮੇਰਾ ਆਪਰੇਸ਼ਨ ਹੋਇਆ, ਚਾਰ ਚਾਰ ਪੰਜ ਪੰਜ ਆ ਜਾਂਦੇ ਸੀ, ਆਪਾਂ ਕਦੇ ਉਹਨਾਂ ਤੋਂ ਨਹੀਂ। ਕਈ ਵਾਰ ਬਾਰਾਂ ਬਾਰਾਂ ਵਜੇ ਖਾਂਦੇ ਸੀ, ਉੱਠਦੇ ਲੇਟ ਸੀ, ਬੱਚਿਆਂ ਦਾ ਤਾਂ ਕੰਮ ਹੀ ਹੈ, ਹੈ ਨਾ, ਉੱਠਦੇ ਲੇਟ ਸੀ, ਅੰਬੇ ਥੱਕੇ ਸੀ। ਬੇਟੇ ਨੇ ਕਹਿਣਾ ਮੰਮੀ ਤੁਸੀਂ ਬਣਾ ਕੇ ਰੱਖ ਦਿਓ, ਆਪੇ ਖਾ ਲੂ ਚੱਲਣਗੇ। ਮੈਂ ਕਹਿਣਾ ਚੱਲ ਕੋਈ ਨੀ, ਉਦੋਂ ਹੀ ਬਣਾ ਦਾਂਗੇ, ਫੜਾਉਣੀ ਵੀ ਹੈਗੀ ਹੋਈ ਆ, ਭਾਂਡਾ ਠਿੱਕਰ ਫਿਰ ਵੀ ਮਾਂਜਣੀ ਹੈ ਨਾ, ਅਤੇ ਕੰਮ ਚੱਲਦਾ। ਮੈਂ ਉਦੋਂ ਹੀ ਗਰਮ ਗਰਮ ਖਵਾਉਣੀ। ਹੁਣ ਵੀ ਵੀ ਮੈਂ ਹੀ ਕੀਤੀ ਹੈ, ਮੇਰੀ ਆਦਤ ਹੈ। ਮੈਨੂੰ ਕਹਿੰਦੇ ਸੀ ਬਣਾ ਕੇ ਰੱਖ ਦੇ ਸੱਤ ਅੱਠ, ਮੈਂ ਕਹਿੰਦਾ ਤਿੰਨ ਤਾਂ ਜਣੇ ਆ ਤੁਸੀਂ ਰੋਟੀ ਤੋਂ। ਫਿਰ ਇਹ ਕਹਿੰਦੇ ਮੈਂ ਬਾਅਦ 'ਚ ਖਾ ਲੂੰ, ਫਿਰ ਇਹਨਾਂ ਨੂੰ ਛਕਾ ਕੇ। ਚਲੋ ਜੀ, ਹੁਣ ਜੀਮਾ ਵਿਚਾਰਾ ਨਾ ਉੱਧਰ ਰੋਕਿਆ ਹੋਇਆ, ਦਰਵਾਜ਼ਾ ਬੰਦ ਕੀਤਾ ਸੀ। ਦੇ ਹਾਂ, ਹੁਣ ਆਹ ਦਰਵਾਜ਼ਾ ਬੰਦ ਕੀਤਾ ਹੋਇਆ। ਲਓ ਲਓ ਜੀ, ਅਸੀਂ ਜਿੰਮਾ ਰੋਟੀ ਖਾਈ ਜਾਂਦਾ, ਪਹਿਲਾਂ ਦਹੀਂ ਖਾਧਾ, ਰਾਇਤਾ, ਹੁਣ ਭੁੱਖ ਲੱਗੀ। ਚਲੋ ਹੁਣ ਆਪਾਂ ਕਰਦੇ ਸਫਾਈਆਂ। ਸਾਡੇ ਨਾ ਇੱਧਰ ਐਮ ਸੀ ਦੇ ਬੜੇ ਆ, ਐਮ ਸੀ ਖੜ੍ਹੇ ਹੋਏ ਆ, ਉਹ ਵਿਚਾਰਿਆਂ ਨੂੰ ਕਹਿ ਕੇ ਗਈਆਂ ਹੋਰ, ਉਹ ਵੀ ਇਹਨਾਂ ਸਾਡੇ ਮੂੰਹ ਦਾ ਇੱਕ ਸਾਡੇ ਇੱਧਰ ਗੁਆਂਢ ਵੀ ਉਹ ਪਹਿਲਾਂ ਹੀ ਆ ਪੁਰਾਣੇ, ਉਹ ਆਪ ਵੀਰ ਜੀ ਪ੍ਰਧਾਨ ਹੈ, ਉਹਨਾਂ ਦੀ ਮਿਸਿਸ ਦੀ ਡੈਥ ਹੋ ਗਈ ਸੀ, ਉਹਨਾਂ ਦੀ ਹੁਣ ਨੂੰਹ ਖੜ੍ਹੀ ਹੋਈ ਆ, ਸੀਟ ਉਹਨਾਂ ਦੀ ਖਾਲੀ ਹੋਈ ਆ। ਇੱਧਰ ਵੀ ਇਹਨਾਂ ਉਹਨਾਂ ਦੇ ਜਾਣਾ ਜਿਹੜੇ ਕਹਿ ਕੇ ਨਵੇਂ ਖੜ੍ਹੇ ਆ। ਚਲੋ ਹੁਣ ਮੂੰਹ ਮੱਥੇ ਲੱਗਦੇ ਆ ਨਾ, ਜਾਣਾ ਪੈਂਦਾ। ਮੈਂ ਕਿਹਾ ਦਸ ਮਿੰਟ ਜਾਵਾਂਗੇ ਇਹਨਾਂ ਦੇ, ਸਫਾਈ ਕਰ ਲਾਂ। ਜਿੰਮੂ ਗਏ ਜੀ ਆਪਣੇ ਬਾਬਾ ਜੀ ਚਲੇ ਗਏ ਤੇ ਮੈਂ ਹੁਣ ਕਰਦੀ ਹਾਂ ਕੰਮ। ਰਸੋਈ ਥੋੜ੍ਹੀ ਸਾਫ਼ ਕਰ ਲਈ, ਥੋੜ੍ਹੀ ਜਿਹੀ ਰਹਿ ਗਈ। ਉਹਦੇ ਚੁੱਲ੍ਹੇ ਦਾ ਕੀ ਕਿੱਥੇ ਆ ਜਿਮੂ? ਲੈ ਜਿਮੂ ਬੈਠਾ, ਜਿਮੂ ਦੇਲੀ ਤੇ ਬੈਠਾ ਜਿਮੂ।
ਹੈਲੋ।
ਜਿਮੂ
ਕਿੰਨੇ ਵਜੇ ਦਾ ਪ੍ਰੋਗਰਾਮ ਆ?
ਕਰ ਲਾ ਫਿਰ। ਕਿੰਨੇ ਵਜੇ ਕਹਿੰਦੇ ਆ? ਉਹਦੇ ਲਈ ਗਈ ਇੱਕ ਤਾਂ ਚਲ ਡਰ ਗਿਆ ਆ ਨੂਰੀ। ਲੈ ਉਹ ਨੂਰੀ ਨੂੰ ਤਾਂ ਮਾਲ ਮੱਲ ਮੱਲੀ ਆ ਦੀ ਕਿਉਂ। ਨੂਰੀ ਆ ਜਾ, ਲੈ ਨੂਰੀ ਹੈਲੋ ਕਰ ਦੇ। ਚੱਲ ਆ ਕੇ ਫਿਰ ਹੈਲੋ ਦੇਖ, ਹੈਲੋ ਹੈਲੋ ਕਰ ਦੇ ਨੂਰੀ, ਨੂਰੀ ਹੈਲੋ ਕਰ ਦੇ। ਲੈ ਹੈਲੋ ਕਰ, ਹੈਲੋ ਦੇਖ, ਹੈਲੋ ਕਰ ਦੇ, ਹੈਲੋ ਕਰ ਦੇ, ਲੈ ਹੈਲੋ ਕਰ। ਆਈ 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 ਕਿੰਨੀ ਸਿਆਣੀ ਹੈ। ਚੱਲ ਬਸ, ਚੱਲ ਚੱਕ ਲਾ ਹੁਣ, ਚੱਕ ਲਾ, ਚੱਲ ਚੱਕ। ਨੂਰੀ ਬਹੁਤ ਸਿਆਣੀ ਹੈ ਇਹ, ਬਹੁਤ ਹੀ ਸਿਆਣੀ ਹੈ, ਹੱਦੋਂ ਵੱਧ ਸਿਆਣੀ। ਉਰੇ ਨੂੰ ਹੋ ਜਾ। ਕੀ ਪੀਣਾ ਨੂਰੀ? ਦੁੱਧ ਪੀਣਾ? ਦੁੱਧ ਪੀਣਾ ਹੈ? ਦੁੱਧ ਪੀਣਾ ਤੂੰ? ਦੁੱਧ ਪੀਣਾ ਆਈ ਆ ਬਈ ਨੂਰੀ। ਉਰੇ ਆ ਜਗਾੜੂ ਇਹਨੂੰ, ਇਹਨੂੰ ਲੱਖ ਯੂਪੀ ਚ ਪਤਾ ਕੀ ਕਹਿੰਦੇ ਆ? ਲੜਾਕੂ ਦੀ। ਆ ਜਾ, ਆ ਜਾ, ਤੂੰ ਕਾਹਤੋਂ ਡਰ ਗਈ? ਉਹ ਮਾਸਟਰ ਤੋਂ ਡਰ ਗਈ, ਉੱਥੇ ਖੜ ਗਈ। ਮਾਸਟਰ ਮਾਸਟਰ ਨੂੰ ਦੇਖ ਕੇ ਉੱਥੇ ਖੜ ਗਈ ਜਾ ਕੇ। ਨੂਰੀ, ਨੂਰੀ, ਮੈਂ ਵਿਚਾਰੀ ਡੌਗੀ ਨੂੰ ਬਾਹਰ ਨਾ, ਨੂਰੀ ਆ, ਉਹਨੂੰ ਪਾ ਦਾਂ ਦੁੱਧ ਤੇ ਉਹਦੇ ਬਾਅਦ ਜਾਣਾ ਇੱਥੇ ਸਾਡੇ ਵੋਟਾਂ 'ਚ ਖੜੇ ਐਮ ਸੀ ਉਹਨਾਂ ਦੇ ਘਰੇ ਮਾੜਾ ਜਿਹਾ।
ਉਹ ਇੱਧਰਲੀ ਸਾਈਡ ਆ ਗਿਆ, ਸਕੂਲ ਵਾਲੀ ਸਾਈਡ ਆ ਗਿਆ।
ਪੀਲਾ ਪੀਲਾ ਤੈਨੂੰ ਕੁਛ
ਹਾਂ, ਬਸ ਕਰਨੀ ਹੋ।
ਡਰਦੀ ਆ ਵੀ ਮੈਨੂੰ ਕੁਛ ਕਹਿੰਦੀ। ਚੱਲ ਚੱਲ ਜਿਮੂ, ਜਿਮੂ ਵੀ ਇੱਧਰ ਆ ਗਿਆ। ਚੱਲ ਹੋ ਗਈ, ਚੱਲ ਵੀ ਜਿਮੂ, ਚੱਲ ਅੰਦਰ, ਚੱਲ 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 ਚੱਲ। ਚਲੋ ਜੀ, ਜਾਂਦੇ ਅਸੀਂ। ਤੂੰ ਬੈਠ ਅੰਦਰ, ਚੱਲ ਇੰਨਾ ਟਿਕੀ ਰਹੂ ਚੱਲ।
ਆਹ ਤਾਂ ਮੁੰਡਾ ਉਹਦਾ ਵਾ, ਮਿਸਤਰੀ ਦਾ, ਸੌਣ ਦਾ। ਆਹ ਤਾਂ ਸੌਣ ਮਿਸਤਰੀ ਦਾ ਮੁੰਡਾ ਆ। sade mc ਸਾਹਿਬ ਦੀ ਇਹ ਜੂੜੂ ਤੇ ਪਾਉਂਗੀ ਮੈਂ ਵੀਡੀਓ। ਕਹਿੰਦੇ ਕੌਣ ਆ? ਮੈਂ ਕਿਹਾ sade mc ਸਾਹਿਬ ਹੱਥ ਬੰਨ ਕੇ ਖੜ ਕੇ ਕਹਿੰਦੇ ਕੌਣ ਆ? ਆ ਸਾਡੇ ਦੂਜੇ ਐਮਸੀ ਸਾਹਿਬ ਆ, ਇਹਨਾਂ ਨੂੰ ਇਹਨਾਂ ਨੂੰ ਪ੍ਰਧਾਨ ਬਣਾਉਣਾ। ਇਹ ਦੂਜੇ ਐਮਸੀ ਸਾਹਿਬ ਆ, ਦੋ ਖੜੇ ਆ ਇਕੱਠੇ ਇੱਕੇ ਘਰ ਦੇ, ਹਨਾ।
ਸਤਿ ਸ਼੍ਰੀ ਅਕਾਲ ਜੀ। ਪਹੁੰਚੇ ਜੀ, ਲੇਟ ਹੋ ਗਏ।
ਇੱਕ ਮਿੰਟ ਮਾੜਾ ਜਿਹਾ ਖਰਾਬ ਆ ਨਾ, ਸਾਫ਼ ਕਰਨ ਵਾਲੀ ਹੈ ਜੀ।
ਉਹਨਾਂ ਨਾਲ ਵੀ
ਹੋਰ ਮੈਂ ਤਾਂ ਕੰਮ ਹੈ, ਮੈਨੂੰ ਤਾਂ ਆਉਂਦਾ ਹੀ ਨਹੀਂ, ਮੈਂ ਆਉਂਦਾ ਹੀ ਨਹੀਂ ਨੱਚਣਾ ਨਾ ਮੈਂ ਨੱਚਣਾ।
ਨਚਾਉਣਾ ਕਹਿੰਦੇ ਨਚਾਉਣਾ ਕਹਿੰਦੇ ਸਾਨੂੰ।
ਲਓ ਜੀ, ਐਮ ਐਲ ਏ ਸਾਹਿਬ ਆ ਰਹੇ ਇੱਥੇ ਸਾਡੇ ਰਾਊਂਡ 'ਚ ਐਮ ਸੀ ਖੜੇ ਹੋਏ ਆ। ਐਮ ਐਲ ਏ ਆਪਣੇ ਸੁਖਵੀਰ ਮਾਈਸਰ ਖਾਨ। ਜਾਣੀ ਆ।
ਤੇ ਸਾਰੇ ਸਾਥੀਆਂ ਨੂੰ ਮੇਰੀ ਬੇਨਤੀ ਹੈ ਕਿ ਇਸ ਪੰਡਾਲ 'ਚ ਆਪਾਂ ਬੈਠ ਕੇ ਉਹਨਾਂ ਦੇ ਵਿਚਾਰ ਤੇ ਆਪਾਂ ਵਿਚਾਰ ਚਰਚਾ ਜਿਹੜੀ ਉਹ ਸੁਣੀਏ। ਅੱਜ ਦਾ ਕੀ ਪ੍ਰੋਗਰਾਮ ਹੈ, ਕੀ ਆਪਾਂ ਉਲੀਕਿਆ, ਕੀ ਕਰਨਾ ਹੈ, ਤੇ ਹੈ ਕਿ ਇਸ ਪੰਡਾਲ 'ਚ ਆ ਕੇ ਆਪਾਂ ਇਸ ਪੰਡਾਲ ਦਾ ਹਿੱਸਾ ਬਣੀਏ। ਮੇਰੀ ਸਾਰੇ ਸਾਥੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਹੈ, ਉਸ ਦੇ ਸੰਬੰਧ 'ਚ ਹੈ ਜਿਹੜੀ ਉਹ ਆਪਾਂ ਵਿਚਾਰ ਚਰਚਾ ਕਰੀਏ। ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਐਮ ਐਲ ਏ ਸਾਹਿਬ ਆਪਣੇ ਵਿਚਕਾਰ ਪਹੁੰਚ ਚੁੱਕੇ ਹੈ, ਆਪਾਂ ਉਹਨਾਂ ਦੇ ਜਿਹੜੇ ਵਿਚਾਰ ਸੁਣਨ ਲਈ ਇਸ ਪੰਡਾਲ ਦੇ ਵਿੱਚ ਜ਼ਰੂਰ ਪਹੁੰਚ ਕੇ ਉਹਨਾਂ ਦੇ ਵਿਚਾਰ ਸੁਣੀਏ। ਸੋ ਸਾਰੇ ਸਾਥੀ, ਮੇਰੇ ਸਾਥੀ ਜਿਹੜੇ ਪਾਸੇ ਆਸੇ ਬੈਠੇ ਆ, ਸਾਰਿਆਂ ਨੂੰ ਬੇਨਤੀ ਹੈ, ਪਿੱਛੇ ਜੇ ਕੁਰਸੀਆਂ ਹੈ ਨਹੀਂ ਤਾਂ ਖੜਨ ਨੂੰ ਜਗ੍ਹਾ ਬਹੁਤ ਹੈ, ਤਾਂ ਉੱਥੇ ਆ ਕੇ ਆਪਾਂ ਬੈਠ ਕੇ ਖੜ੍ਹ ਕੇ ਆਪਾਂ ਵਿਚਾਰ ਚਰਚਾ ਕਰੀਏ। ਸਾਰੇ ਸਾਥੀਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ।
ਦਿਨਾਂ ਤੋਂ ਇਸ ਵਾਰਡ ਦੇ ਵਿੱਚ ਜਿਹੜੇ ਬਣੇ ਹੋਏ ਨੇ। ਸੋ ਮੈਂ ਸਾਰੇ ਤੁਹਾਡੇ ਵੀ ਸਾਰੇ ਸਾਥੀਆਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜਾ ਸਮੇਂ ਚੋਂ ਸਮਾਂ ਕੱਢ ਕੇ ਇਸ ਵਾਰਡ ਦੇ ਵਿੱਚ ਇਸ ਚੋਣ ਮੁਹਿੰਮ ਨੂੰ ਤੁਸੀਂ ਹੁੰਗਾਰਾ ਦੇ ਰਹੇ ਹੋ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਮੇਰੀ ਜਿੱਥੋਂ ਤੱਕ ਆਵਾਜ਼ ਆਉਂਦੀ ਹੈ, ਸਾਰੇ ਸਾਥੀਆਂ ਨੂੰ ਜਿਹੜੇ ਘਰੇ ਵੀ ਬੈਠੇ ਆ, ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਆਓ ਇਸ ਪੰਡਾਲ ਦਾ ਆਪਾਂ ਹਿੱਸਾ ਬਣੀਏ। ਆਪਾਂ ਅੱਗੇ ਕੀ ਕਰਨਾ ਹੈ, ਉਸ ਦੀ ਜਿਹੜੀ ਆਪਾਂ ਵਿਚਾਰ ਚਰਚਾ ਕਰੀਏ। ਨਾਲ ਜਿਤਾ ਕੇ ਜਿਹੜਾ ਆਪਾਂ ਇਹ ਸੀਟ ਹੈ ਜਿਹੜੀ ਵਾਰਡ ਨੰਬਰ ਇੱਕ ਦੀ ਪਾਰਟੀ ਦੀ ਝੋਲੀ ਪਾਈਏ।
ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਸਾਰੇ ਵਾਰਡ ਦੇ ਵੱਖ-ਵੱਖ ਗਲੀਆਂ ਦੇ ਵਿੱਚੋਂ ਸਾਰੇ ਸੱਜਣ ਅੱਜ ਚੋਣ ਮੁਹਿੰਮ ਨੂੰ ਅੰਤਮ ਚਰਨ ਤੇ ਜਾ ਕੇ ਹੋਰ ਤਿੱਖਾ ਤੇ ਤੇਜ਼ ਕਰਨ ਲਈ ਪਹੁੰਚੇ। ਸਾਰੇ ਹੀ ਸਤਿਕਾਰਯੋਗ ਮਾਵਾਂ ਭੈਣਾਂ ਵਾਸਤੇ ਇੱਕ ਵਾਰ ਜ਼ੋਰਦਾਰ ਤਾੜੀਆਂ ਜ਼ਰੂਰ ਹੋਣ ਕਿ ਸਾਡਾ ਚੋਣ ਮੁਹਿੰਮ ਮੱਠੀ ਮੱਠੀ ਚਲਦੀ ਚਲਦੀ ਅੱਜ ਕਾਫੀ ਵੱਡੀ ਤੇਜ਼ੀ ਤੇ ਰਫ਼ਤਾਰ ਫੜਨ ਜਾ ਰਹੀ ਹੈ। ਸਤਿਕਾਰਯੋਗ ਸਾਥੀਓ, ਚੋਣਾਂ ਦਾ ਹਰ ਦਿਨ ਮਹੱਤਤਾ ਰੱਖਦਾ ਹੈ। ਹਰ ਸਮਾਂ ਚੋਣਾਂ ਦਾ ਇੱਕ ਦਿਨ ਨਾਲੋਂ ਵੱਧ ਕੇ ਦੂਸਰਾ ਦਿਨ ਜ਼ਿਆਦਾ ਮਹੱਤਤਾ ਰੱਖਦਾ ਹੈ। ਸਭ ਤੋਂ ਪਹਿਲਾਂ ਚੋਣਾਂ ਤੋਂ ਜਾਣੂ ਕਰਾਉਣਾ ਉਮੀਦਵਾਰ ਦਾ ਹੱਕ ਹੁੰਦਾ ਕਿ ਭਾਈ ਮੈਨੂੰ ਆਮ ਆਦਮੀ ਪਾਰਟੀ ਨੇ ਜ਼ਿੰਮੇਵਾਰੀ ਦੇਤੀ ਚੋਣ ਨਿਸ਼ਾਨ ਝਾੜੂ ਤੇ ਇਲੈਕਸ਼ਨ ਲੜਨ ਦੀ। ਇਸ ਪਰਿਵਾਰ ਨੇ ਉਹ ਜ਼ਿੰਮੇਵਾਰੀ ਵੀ ਬਾਖੂਬੀ ਨਿਭਾਈ, ਇਕੱਲੇ ਇਕੱਲੇ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਚੱਕਰ ਮਾਰ ਕੇ ਦੱਸਿਆ ਕਿ ਸਾਡਾ ਚੋਣ ਨਿਸ਼ਾਨ ਆਮ ਆਦਮੀ ਪਾਰਟੀ ਵੱਲੋਂ ਮਿਲਿਆ।
ਛਾ ਗਿਆ, ਝਾੜੂ ਵਾਲਾ ਛਾ ਗਿਆ, ਆ ਗਿਆ ਬਾਈ ਆ ਗਿਆ, ਝਾੜੂ ਵਾਲਾ ਆ ਗਿਆ। ਨਿਕਲੋ ਬਾਹਰ ਮਕਾਨੋਂ ਸੇ, ਨਿਕਲੋ ਬਾਹਰ ਮਕਾਨੋਂ ਸੇ, ਨਿਕਲੋ ਬਾਹਰ ਮਕਾਨੋਂ ਸੇ। ਅਰਵਿੰਦ ਤੇਰੀ ਸੋਚ ਤੇ, ਭਗਵੰਤ ਮਾਨ ਤੇਰੀ ਸੋਚ ਤੇ, ਇਨਕਲਾਬ ਬਹੁਤ ਬਹੁਤ ਧੰਨਵਾਦ।
ਜਿੰਦਾਬਾਦ।
ਹੁਣ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਸੀਟਾਂ ਤੇ ਹੀ ਇੱਥੇ ਖੜੇ ਹੋ ਜਿਓ, ਤੋਲਣ ਦੀ ਰਸਮ ਅਦਾ ਕਰਾਂਗੇ। ਇਧਰਲੇ ਪਾਸਿਓਂ ਕੋਠੇ ਤੇ ਚੜ੍ਹ ਕੇ ਕੋਈ ਫੋਟੋ ਫੋਟੋ ਕਰ ਲਿਓ। ਬਹੁਤ ਬਹੁਤ ਧੰਨਵਾਦ। ਇੱਥੇ ਆਪਣੀ ਜਗ੍ਹਾ ਤੇ ਖੜੇ ਹੋ ਜਾਓ ਸਾਰੇ। ਧੰਨਵਾਦ। ਆਪਣੀ ਜਗ੍ਹਾ ਤੇ ਖੜੇ ਹੋ ਜਾਓ।
ਮੇਰੀ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਉਹ ਆ ਜਾਓ ਅੱਗੇ। ਆ ਜਾਓ ਭੈਣ ਮੇਰੀ, ਉਹ ਆ ਜਾਓ। ਤੁਸੀਂ ਆ ਜਾਓ, ਤੁਸੀਂ ਵੀ ਆ ਜਾਓ ਅੱਗੇ। ਸਾਰੀਆਂ ਭੈਣਾਂ ਮੇਰੀਆਂ ਭੈਣਾਂ ਨੂੰ ਬੇਨਤੀ। ਆਪਾਂ ਥੋੜਾ ਸਮਾਂ ਦੇ ਕੇ ਆਪਾਂ ਘਰੇ ਚੱਲ ਜਾਂਦੇ ਸੀ। ਸੋ ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਐਮਐਲਏ ਸਾਹਿਬ ਦੇ ਨਾਲ ਆਪਾਂ ਸਾਰੇ ਸਾਥੀਆਂ ਨੇ ਜਾਣਾ ਹੈ।
ਬੋਲੇ ਸੋ ਨਿਹਾਲ।
ਸਾਰੀਆਂ ਬੇਨਤੀ ਹੈ ਕਿ ਕੰਮ ਧੰਦੇ ਆਪਾਂ ਦੋ ਦਿਨ ਬਾਅਦ ਕਰਾਂਗੇ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਦਸ਼ਮੇਸ਼ ਨੰਬਰ ਇੱਕ ਹੈ ਜਿਹੜਾ ਉਹ ਆਪਾਂ ਕਵਰ ਕਰਨਾ ਹੈ। ਸਾਰੇ ਮੇਰੇ ਸਾਥੀਆਂ ਨੂੰ ਬੇਨਤੀ।
ਤੁਸੀਂ ਇੱਕ ਵਾਰ ਲਾ ਦਿਓ ਨਾ, ਜਿੱਤੂਗਾ ਵੀ ਜਿੱਤੂਗਾ ਲਾਇਓ। ਇੱਕ ਕਹਿ ਬਿੰਦਰ, ਝਾੜੂ ਵਾਲਾ ਜਿੱਤੂਗਾ। ਇਹ ਤਾਂ ਘੱਟ ਤਾਂ ਵਾਵਾ ਹਨਾ। ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ। ਅੰਮ੍ਰਿਤ ਛਕ ਲਿਆ? ਮੈਂ ਕਾਲੇ ਨੂੰ ਪੁੱਛਿਆ ਸੀ, ਮੈਂ ਕਿਹਾ ਤੇਰੀ ਮੰਮੀ ਗੁਰਦੁਆਰਾ ਸਾਹਿਬ ਦੇਖੇ ਨਹੀਂ, ਕਹਿੰਦਾ ਲੇਟ ਜਾਂਦੇ ਆ।
ਮੈਂ ਹਾਂ ਫਿਰ ਰੋਜ਼ ਮੈਂ ਉੱਥੇ, ਫਿਰ ਮੈਂ ਇੱਥੇ ਸੰਤਾਂ ਦੀ ਸੇਵਾ।